ਸ਼ਰਬਲ ਆਲੂ ਤੇਰੇ ਬਣੇ ਹੋਏ, ਉਹਨੇ ਨਹੀਂ ਉਹ ਖਾਣੇ, ਉਹ ਤੂੰ ਹੀ ਖਾਈ। ਉਹਨੂੰ ਕੱਢ ਕੇ ਫ੍ਰਿਜ 'ਚ ਰੱਖ ਦੀ ਡੋਂਗੇ 'ਚ। ਇਹ ਨਾਲ ਆਲੂ ਪਨੀਰ। ਜਿਹੜੇ ਚੰਗੇ ਘਰ ਦੇ ਹੁੰਦੇ ਨੇ ਨਾ, ਅਮੀਰ ਘਰਾਂ ਦੀਆਂ, ਉਹ ਆਲੂ ਪਨੀਰ ਨਹੀਂ ਖਾਂਦੇ।
ਰਿੰਪੀ, ਡਿਜ਼ਾਈਨ ਠੀਕ ਹੈ ਨਾ? ਜਿਹੜਾ ਤੂੰ ਮੈਨੂੰ ਕਿਹਾ ਸੀ ਉਹੋ ਹੀ ਡਿਜ਼ਾਈਨ ਲੈ ਕੇ ਆਈ ਆ। ਫੜ, ਪਕੜ।
ਮੰਮੀ, ਬਹੁਤ ਸੋਹਣਾ ਡਿਜ਼ਾਈਨ ਬਣਾਇਆ, thank you so much.
ਲੈ, ਪਾਗਲ ਆ, ਮਾਮਾ ਨੂੰ ਕੋਈ thanks ਕਰਦਾ ਹੈਗਾ?
ਹਾਂ, ਮਾਮਾ ਨੂੰ ਕਾਹਦਾ thanks ਕਹਿਣਾ ਹੋਇਆ? ਉਹਨਾਂ ਨੇ ਦਿੰਦੇ ਰਹਿਣਾ, ਧੀਆਂ ਨੇ ਲੈਂਦੇ ਰਹਿਣਾ।
ਬਿਲਕੁਲ ਭੈਣ ਜੀ, ਇਹ ਤਾਂ ਸਾਡਾ ਫਰਜ਼ ਹੈਗਾ।
ਬਿਲਕੁਲ ਜੀ।
ਨਾਲੇ ਵੈਸੇ ਵੀ ਭੈਣ ਜੀ, ਰਿੰਪੀ ਨੂੰ ਆਪਾਂ ਬੜੇ ਲਾਡਾਂ ਨਾਲ ਪਾਲਿਆ। ਰਿੰਪੀ ਨੇ ਜਿਹੜੀ ਵੀ ਚੀਜ਼ ਤੇ ਹੱਥ ਰੱਖਿਆ ਨਾ, ਇਹਦੇ ਪਾਪਾ ਨੇ ਕਿਹਾ ਭਾਵੇਂ ਉਹ ਮਹਿੰਗੀ ਆ, ਮਹਿੰਗੀ ਤੋਂ ਵੀ ਮਹਿੰਗੀ ਆ, ਆਪਾਂ ਲੈ ਕੇ ਦੇਣੀ ਆ। ਭੈਣ ਜੀ, ਜਦੋਂ ਸਾਡੇ ਘਰ ਚ ਆਈ ਸੀ ਨਾ, ਇਹਨੇ ਜਨਮ ਲਿਆ, ਇਹਨੇ ਸਾਡੇ ਘਰ ਦੇ ਸਾਰੇ ਹਾਲਾਤ ਬਦਲਤੇ। ਐਸ ਕਰਕੇ ਰਿੰਪੀ ਦੇ ਅੱਗੇ ਸਾਨੂੰ ਕੋਈ ਚੀਜ਼ ਵੱਡੀ ਨਹੀਂ ਲੱਗਦੀ, ਸਾਰੀਆਂ ਚੀਜ਼ਾਂ ਛੋਟੀਆਂ ਲੱਗਦੀਆਂ।
ਤੇ ਵਧੀਆ ਗੱਲ ਹੈ ਨਾ, ਜੋ ਕੁਛ ਹੈਗਾ ਹੈ ਤੇ ਇਹਦਾ ਹੀ ਹੈ ਨਾ।
ਬਿਲਕੁਲ ਬਿਲਕੁਲ, ਐਦਾਂ ਹੀ ਹੈ ਭੈਣ ਜੀ। ਅੱਛਾ, ਆਹ ਦੇਖ ਲੈ, ਡਿਜ਼ਾਈਨ ਠੀਕ ਹੈ ਨਾ? ਜਿਹੜਾ ਤੂੰ ਡਿਜ਼ਾਈਨ ਕਿਹਾ ਸੀ ਉਹ ਡਿਜ਼ਾਈਨ ਬਣਵਾਇਆ।
ਓਹੋ ਮੰਮੀ, ਬਹੁਤ ਸੋਹਣਾ, ਸਾਰਾ ਕੁਝ ਬਹੁਤ ਸੋਹਣਾ ਵਾ।
ਦੇਖੋ।
ਹਾਂ, ਬਹੁਤ ਸੋਹਣਾ ਹੈ, ਬਹੁਤ ਸੋਹਣਾ ਹੈ।
ਹਾਂਜੀ ਹਾਂਜੀ।
ਮੇਰੀ ਮੰਮੀ ਚੋਇਸ ਨਾ ਮੇਰੇ ਨਾਲੋਂ ਜ਼ਿਆਦਾ ਵਧੀਆ ਵਾ।
ਹਾਂ ਹਾਂ, ਭਾਰੇ ਨੇ ਨਾ।
ਹਾਂ।
ਅੱਛਾ ਭੈਣ ਜੀ, ਆੜੇ ਤੁਹਾਨੂੰ ਕੜੇ ਦਿੱਤੇ ਸੀ, ਠੀਕ ਹੈ ਨਾ?
ਹਾਂ, ਕ- ਠੀਕ ਨੇ, ਪਰ ਹੁਣ ਨਾ ਇਹਨਾਂ ਦਾ ਥੋੜਾ ਡਿਜ਼ਾਈਨ ਪੁਰਾਣਾ ਜਿਹਾ ਨਹੀਂ ਹੁੰਦਾ ਵੀ ਅੱਜ ਕੱਲ੍ਹ ਹੈ ਨਾ।
ਅ,
ਮੈਂ ਸੋਚਦੀ ਵੀ ਸੀ ਜੇ ਅਸੀਂ ਇਹ ਦੇ ਕੇ ਤੇ ਨਵੇਂ ਬਣਵਾ ਲਈਏ, ਇਹ ਵਿੱਚ ਪਵਾ ਦਈਏ।
ਉਹ
ਓਹੋ ਭੈਣ ਜੀ, ਤੁਸੀਂ ਇਸ ਤਰ੍ਹਾਂ ਕਰਿਓ, ਰਿੰਪੀ ਨਾਲ ਕਿਸੇ ਦਿਨ ਆ ਜਿਓ ਤੇ ਮੈਂ ਚੇਂਜ ਕਰਵਾ ਦਾਂਗੀ।
ਤੁਸੀਂ ਇਹ ਨਾ ਪਾਈ ਰੱਖੋ, ਹੋਰ ਨਿਊ ਬਣ ਜਾਣਗੇ, ਹਨਾ ਮੰਮੀ?
ਅੱਛਾ, ਇਹ ਡੇਲੀ ਰੂਟੀਨ ਤੇ ਪਾਈ ਰੱਖਾਂ ਘਰ ਹੀ।
ਹਾਂ ਠੀਕ।
ਹਾਂ, ਇਹ ਪਾਈ ਰੱਖੋ।
ਅੱਛਾ ਰਿੰਪੀ, ਸੌਰੀ, ਉਹਨਾਂ ਡਰਾਈਵਰ ਨੂੰ ਥੋੜਾ ਕੰਮ ਸੀ ਕਿਤੇ, ਉਹਨੇ ਜਾਣਾ ਸੀ।
ਹਾਂਜੀ ਜੀ।
ਉਹ ਕਹਿੰਦਾ ਸੀ ਮੈਮ ਤੁਸੀਂ ਨਾ ਜ਼ਿਆਦਾ ਦੇਰ ਤੇ ਨਹੀਂ ਲਗਾਣੀ, ਨਹੀਂ ਤਾਂ ਮੈਂ ਤੁਹਾਨੂੰ ਲੈ ਜਾਊਂਗਾ। ਬੇਟਾ, ਮੈਂ ਵੀ ਕਈ ਦੀਵਾਲੀ ਦੇ ਕੰਮ ਕਰਨੇ, ਸ਼ਾਪਿੰਗ ਕਰਨੇ ਆ, ਵਰਕਰਸ ਨੂੰ ਗਿਫਟ ਦੇਣੇ ਹੈਗੇ ਆ।
ਬਿਲਕੁਲ। ਤੇ ਮੇਰੀ ਗੱਲ ਸੁਣੋ, ਰੋਟੀ ਖਾ ਕੇ ਜਾਇਓ।
ਨਹੀਂ ਨਹੀਂ ਭੈਣ ਜੀ, ਜ਼ਰੂਰਤ ਨਹੀਂ ਆ, ਤੁਸੀਂ ਜੂਸ ਪਿਆਤਾ ਨਾ, ਬਸ ਇਹਦੇ ਨਾਲ। ਓਕੇ ਬੱਚੇ, Bye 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 bye.
Okay ma'am.
ਠੀਕ ਹੈ, ਔਰ ਦੂਸਰੀ ਗੱਲ, ਕਿਸੇ ਚੀਜ਼ ਦੀ ਵੀ ਜ਼ਰੂਰਤ ਹੋਈ ਤੇ ਤੂੰ ਮੈਨੂੰ ਫੋਨ ਕਰ ਦੀ, ਤੇ ਜਾਂ ਇਸ ਤਰ੍ਹਾਂ ਕਰੀ, ਤੂੰ ਆਰਡਰ ਕਰ ਦੀ ਤੇ ਪੇਮੈਂਟ ਮੈਂ ਕਰ ਦਾਂਗੀ।
ਹਮ। ਹਾਂ ਹਾਂ, ਮੈਂ ਮੰਮੀ ਆਰਡਰ ਕਰ ਦਾਂਗੀ, ਕੋਈ ਗੱਲ।
ਠੀਕ ਹੈ, Okay, bye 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 ਭੈਣ ਜੀ,
Okay bye, okay.
ਓਕੇ ਜੀ, ਓਕੇ ਜੀ, ਓਕੇ ਜੀ।
ਆਇਓ ਜ਼ਰੂਰ।
ਹਾਂ, ਜ਼ਰੂਰ ਜ਼ਰੂਰ, ਸਾਰਾ ਟੱਬਰ ਆਵਾਂਗੇ ਜੀ।
Welcome. ਮੈਂ ਤੁਹਾਨੂੰ ਜਦੋਂ ਵੀ ਕਹਿੰਦੀ ਨਾ, ਤੁਸੀਂ ਆਂਦੇ ਨਹੀਂ, ਬਸ ਮੈਂ ਆਵਾਂਗੀ ਆਵਾਂਗੀ।
ਕੋਈ ਨਹੀਂ, ਆਵਾਂਗੇ, ਛੇਤੀ ਆਵਾਂਗੇ, ਬਸ ਤਿਆਰੀਆਂ ਰੱਖਿਓ ਨਾ, ਫਿਰ ਸਾਡਾ ਆਣਾ ਕੋਈ ਸੌਖਾ ਨਹੀਂ ਨਾ।
ਅੱਛਾ, ਇੱਕ ਗੱਲ ਹੋਰ, ਆ ਜਦੋਂ ਮੈਂ ਪਹਿਲਾਂ ਆਈ ਸੀ ਤੁਸੀਂ ਸੂਟ ਦੇਖਿਆ ਸੀ ਨਾ, ਮੈਂ ਆਰਡਰ ਕਰਤਾ ਹੈ, ਉਹ ਡਿਜ਼ਾਈਨ ਦੱਸਤਾ ਉਹਨਾਂ ਨੂੰ ਕਿ ਇਸ ਤਰ੍ਹਾਂ ਦਾ ਛੋਟਾ ਛੋਟਾ ਡਿਜ਼ਾਈਨ ਪਾਇਓ। ਠੀਕ ਹੈ,
ਠੀਕ ਹੈ
ਚਲੋ ਠੀਕ ਆ
ਓਕੇ, ਬਾਏ ਭੈਣ
ਜੀ, ਠੀਕ।
ਮੰਮੀ, okay bye.
okay ਜੀ, okay ਜੀ, ਓਕੇ ਜੀ, ਓਕੇ ਜੀ, ਓਕੇ ਜੀ।
ਜੀ, love you, love you, bye ਬੇਟਾ, ਬਾਏ, ਜਲਦੀ ਆਇਓ ਮੇਰੇ ਕੋ।
Bye mummy.
ਓਕੇ।
ਹਾਂਜੀ ਹਾਂਜੀ।
ਹਾਂਜੀ ਮੰਮਾ, ਜ਼ਰੂਰ। ਹਾਏ ਮੰਮਾ, ਕਿੰਨਾ ਸੋਹਣਾ ਡਿਜ਼ਾਈਨ ਆ ਨਾ।
ਰਿੰਪੀ, ਤੇਰੀ ਮੰਮੀ ਤੇ ਵਾਕਈ ਬੜਾ ਸਮਾਨ ਸੋਹਣਾ ਲਿਆਈ ਆ। ਵੇਖ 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 ਕੇ ਨਾ ਦਿਲ ਪਿਆ ਖੁਸ਼ ਹੁੰਦਾ ਈ। ਇੰਨਾ ਸਮਾਨ ਆ ਦੇਖ, ਪਤਾ ਨਹੀਂ ਕਿੱਥੋਂ ਕਿੱਥੋਂ। ਤੇਰੀ ਮੰਮੀ ਦੀ ਚੁਆਇਸ ਬੜੀ ਵਧੀਆ ਈ।
ਹਾਂ ਮੰਮੀ, ਮੰਮੀ ਦੀ ਚੁਆਇਸ ਨਾ ਇੰਨੀ ਕੁ ਜ਼ਿਆਦਾ ਵਧੀਆ ਨਾ, ਮੈਨੂੰ ਵੀ ਕਿਸੇ ਟਾਈਮ ਨਹੀਂ ਨਾ ਸਮਝ ਲੱਗਦੀ ਤੇ ਮੈਂ ਉਹਨਾਂ ਕੋਲ ਪੁੱਛਦੀ ਆ।
ਮੇਰੀ ਇੱਕ ਗੱਲ ਸੁਣ, ਮੰਮੀ ਤੇਰੀ ਕਹਿੰਦੀ ਵੀ ਸੀ ਵੀ ਜਿਹੜੀ ਚੀਜ਼ ਤੈਨੂੰ ਮੰਗਵਾਣੀ ਹੋਵੇ ਆਰਡਰ ਕਰ ਲਈ।
ਹਾਂਜੀ। ਹੂੰ ਹੂੰ।
ਮੇਰੀ ਗੱਲ ਸੁਣ, ਇੱਕ ਡੇਲੀ ਰੂਟੀਨ ਵਿੱਚ ਨਾ ਤੂੰ ਕਿੱਟੀ ਸੈੱਟ ਕਰ ਲੈ ਆਰਡਰ।
ਹਾਂ, ਮੈਂ ਵੀ ਇਹੀ ਸੋਚਦੀ ਪਈ ਸੀ ਮੰਮਾ।
ਪਤਾ ਅੱਜ ਕੱਲ੍ਹ ਬੜਾ ਡਿਜ਼ਾਈਨ ਚੱਲਿਆ ਹੋਇਆ, ਹਾਰਟ ਜਿਹਾ ਬਣਿਆ ਹੁੰਦਾ, ਪਤਲੀ ਚੇਨ ਬਣੀ ਹੁੰਦੀ, ਉਹ ਬੰਦਾ ਘਰ ਹੀ ਪਾ ਛੱਡਦਾ।
ਹਾਂ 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 ਹਾਂ। ਨਾਲੇ ਹਾਂ, ਘਰ ਵੀ ਪੈ ਜਾਂਦਾ, ਜਿਸ ਤਰ੍ਹਾਂ ਨੋਰਮਲ ਕਿਤੇ ਬਾਹਰ ਵੀ ਜਾਣਾ ਤੇ ਪੈ ਜਾਏਗਾ।
ਹਾਂ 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 ਹੂੰ
ਮੈਂ ਮੈਂ ਸੋਚਦੀ ਪਈ ਸੀ। ਤੇ ਨਾਲੇ ਨਾ ਮੈਂ ਇੱਕ ਰਿੰਗ ਵੀ ਨਾਲ ਔਡਰ ਕਰਦਾ।
ਆਹੋ, ਮੇਰੀ ਵੀ ਇੱਕ ਕਰਦੀ।
ਓਹੋ ਮੰਮੀ, ਇਹ ਵੀ ਕਹਿਣ ਵਾਲੀ ਗੱਲ ਆ। ਤੁਸੀਂ ਦੱਸੋ ਸਹੀ ਕਿਹੜੀ ਕਰਨੀ ਔਡਰ, ਮੈਨੂੰ ਡਿਜ਼ਾਇਨ ਸੈਂਡ ਕਰ ਦੇਣਾ ਤੇ ਫਿਰ ਮੈਂ ਔਡਰ ਕਰ ਦਾਂਗੀ।
ਚੱਲ ਆਹੋ ਕਰ ਦਾਂਗੀ, ਤੇ ਨਾਲ ਕੜੇ ਤੇਰੀ ਮੰਮੀ ਕਹਿ ਗਈ ਆ।
ਓਹੋ ਮੰਮੀ, ਤੁਸੀਂ ਮੈਨੂੰ ਨਾ ਐਵੇਂ ਪਿਆਰ ਕਰਦੇ ਰਹੋ ਤਾਂ ਸਮਾਨ ਦੀ ਕਿਹੜੀ ਗੱਲ ਆ, ਸਮਾਨ ਵੀ ਸਾਰਾ ਹੀ ਆ ਜਾਏਗਾ ਤੇ ਟੈਨਸ਼ਨ ਨਾ ਲਓ।
ਪੁੱਤਰ ਜੀ, ਸਮਾਨ ਵੀ ਘਰ ਦਾ ਘਰ ਚ ਆਈ ਜਾਵੇ ਤੇ ਧੀਆਂ ਵੀ ਨੂੰਹਾਂ ਵੀ ਧੀਆਂ ਵਾਂਗੂ ਲੱਗਦੀਆਂ ਨਹੀਂ।
ਬਿਲਕੁਲ ਠੀਕ ਆ।
ਆਹੋ,
ਤੇ ਮੰਮੀ?
ਰਿੰਪੀ, ਮੰਮੀ ਚਲੇ ਗਏ ਆ? ਮੈਂ ਤੇ ਰੋਟੀ ਦੀ ਤਿਆਰੀ ਕਰਨ ਦੀ ਸੀਗੀ, ਤੂੰ ਦੱਸਿਆ ਨੀ ਮੈਨੂੰ।
ਹਾਂ, ਮੰਮੀ ਚਲ ਗਏ, ਮੰਮੀ ਨੂੰ ਕੰਮ ਸੀ ਥੋੜਾ ਜ਼ਰੂਰੀ।
ਨਾਲ ਉਹ ਵਿਚਾਰੇ ਕਿਹੜਾ ਵਿਹਲੇ ਨੇ,
ਅੱਛਾ ਅੱਛਾ।
ਹਾਂ।
ਇੱਕ ਪਾਸੇ ਉਹਨਾਂ ਦੀ ਮੀਟਿੰਗ ਖਤਮ ਹੁੰਦੀ, ਦੂਜੇ ਪਾਸੇ ਦੀ ਸ਼ੁਰੂ ਹੋ ਜਾਂਦੀ ਏ।
ਹੂੰ, ਨਾਲੇ ਇਹਨਾਂ ਨੂੰ ਦੀਵਾਲੀ ਦੇ ਫੈਸਟੀਵਲ ਆ ਰਿਹਾ ਨਾ, ਫਿਰ ਉਹਨਾਂ ਨੇ ਜਾਣਾ ਵਾ ਕਿਤੇ ਕੰਮ ਜਾਣਾ ਸੀ।
ਆ ਵੇਖ ਕਿਰਨ, ਸਮਾਨ ਕਿੰਨਾ ਸੋਹਣਾ ਲੈ ਕੇ ਆਈ ਇਹਦੀ ਮੰਮੀ। ਆ ਕੜੇ ਵੇਖ ਆ ਪਹਿਲਾਂ ਤੇ ਸਭ ਤੋਂ ਪਹਿਲਾਂ
ਹਾਂ, ਇਹ ਤੇ ਬੜੇ ਹੀ ਸੋਹਣੇ ਹੈਗੇ ਆ। ਤੇਰੇ ਤੇ ਜਚਨੇ ਬੜੇ।
ਆ ਵੀ ਵੇਖ
ਹਾਂ ਵੀ ਸੋਹਣੇ ਆ।
ਨਾ। ਮੇਰੀ ਗੱਲ ਸੁਣ ਕਿਰਨ ਪੁੱਤ, ਤੂੰ ਵੀ ਕੜੇ ਨਹੀਂ ਪਾਏ ਹੋਏ, ਤੂੰ ਵੀ ਆਪਣੀ ਮੰਮੀ ਨੂੰ ਕਹਿ ਖਾਂ ਕੋਈ ਪਤਲੀਆਂ ਪਤਲੀਆਂ ਚੂੜੀਆਂ ਹੀ ਬਣਵਾ ਦੇਣ, ਨਹੀਂ ਤੇ ਫਿਰ ਇੱਕ ਬਰਾਸਲੇਟ ਹੀ ਬਣਵਾ ਦੇਣ ਜਿਹੜਾ ਹਰ ਟਾਈਮ ਹੱਥ ਤੇ ਪਾਈ ਰੱਖेंगे।
ਨਾਲੇ ਆਹ ਸੂਟ ਵੀ ਤਾਂ ਖਾਲੀ ਬਾਵਾਂ ਚੰਗੀਆਂ ਨਹੀਂ ਲੱਗਦੀਆਂ ਹਨਾ ਵਿਆਹੇ ਵਰਿਆਂ ਨੂੰ।
ਬਿਲਕੁਲ ਸਹੀ ਗੱਲ ਹੈ, ਇੰਝ ਲੱਗਦਾ ਜਿਵੇਂ ਨਾ ਅਸਲੋਂ ਹੀ ਮਾੜੇ ਘਰ ਦੀ ਏ।
ਹਾਂ, ਬਿਲਕੁਲ।
ਮੰਮੀ, ਤੁਹਾਨੂੰ ਪਤਾ ਤੇ ਹੈਗਾ ਵਾ ਮੇਰੇ ਘਰ ਦੇ ਹਾਲਾਤਾਂ ਦਾ, ਉਹ ਇਸ ਯੋਗ ਨਹੀਂ ਹੈਗੇ ਕਿ ਆ ਸੋਨੇ ਦਾ ਸਮਾਨ ਦੇਣ।
ਹਾਂ, ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣ ਕਿ ਇਹਦੀ ਰਿੰਪੀ ਦੀ ਮੰਮੀ ਨਾ ਮੈਨੂੰ ਨਵੇਂ ਕੜੇ ਬਣਵਾ ਕੇ ਦੇਣ ਲੱਗੀ ਏ, ਆਹ ਤੈਨੂੰ ਬਣਵਾ ਦਿਆਂਗੇ ਤੇ ਚੂੜੀਆਂ ਤੁੜਵਾ ਕੇ ਰਿੰਪੀ ਨੂੰ ਨਿੱਕੇ ਨਿੱਕੇ ਪਤਲੇ ਪਤਲੇ ਕੜੇ ਨਾ ਬਣਵਾ ਦਈਏ ਇਸ।
ਦੇਖ ਲਿਓ ਮੰਮੀ।
ਨਹੀਂ ਨਹੀਂ, ਮੈਨੂੰ ਲੋੜ ਨਹੀਂ ਆ, ਮੈਂ ਠੀਕ ਆ। ਮੈਂ ਕੱਚ ਦੀਆਂ ਪਾਈਆਂ ਸੀ ਨਾ, ਉਹ ਹੁਣੇ ਲਾ ਕੇ ਆਈ ਸੀ ਮੈਂ।
ਉਹ ਮੰਮੀ ਮਿਲਦੀ ਨੀ ਬਾਜ਼ਾਰੋਂ ਜਿਹੜੀਆਂ ਸੌ ਰੁਪਏ ਦੀਆਂ ਚਾਰ ਆਉਂਦੀਆਂ ਨੇ।
ਹਾਂ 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 ਆਰਟੀਫਿਸ਼ਲ।
ਹਾਂ, ਉਹ ਲਿਆ ਦਿਓ ਉਹਨਾਂ ਨੂੰ।
ਚਲ ਤੂੰ ਜਾਏਂਗੀ ਨਾ ਪੁੱਤ, ਲੈ ਆਈ ਸੋ ਇੱਕ ਜੋੜਾ।
ਆ ਮੰਮੀ, ਮੈਂ ਇਹੋ ਜਿਹੀ ਚੀਜ਼ਾਂ ਨਹੀਂ ਲਿਆਂਦੀ, ਤੁਹਾਨੂੰ ਪਤਾ ਮੈਂ ਜਦੋਂ ਜਾਂਦੀ ਗੋਲਡ ਦਾ ਲਿਆਉਂਦੀ ਜਾਂ ਡਾਇਮੰਡ ਦਾ ਲੈ ਕੇ ਆਉਂਦੀ। ਤੁਸੀਂ ਜਾਣਾ ਜਾਂ ਕਿਸੇ ਨੂੰ ਕਹਿ ਦਿਓ, ਇਹ ਆਪ ਹੀ ਲੈਣਗੇ।
ਹੂੰ ਹੂੰ ਹੂੰ। ਤੇਰੀ ਮੰਮੀ ਵਾਹਵਾ ਲਿਆਂਦੀ ਹੋਣੀ ਕਿਉਂਕਿ ਉਹ ਵੀ ਵਿਚਾਰੀ ਫਿਰ ਹੁਣ ਸੋਨਾ ਤੇ ਉਹਨਾਂ ਕੋਲ ਵੀ ਨਹੀਂ ਹੈਗਾ, ਤੇ ਉਹ ਵੀ ਵਿਚਾਰੇ ਉਵੇਂ ਦੇ ਹੀ ਪਾਉਂਦੇ ਨੇ, ਲੈ ਆਉਣਗੇ।
ਹਾਂ ਹਾਂ, ਉਹਨਾਂ ਨੂੰ ਕਹਿ ਦਿਓ ਲਿਆਣਗੇ, ਕਿਉਂਕਿ ਮੈਨੂੰ ਇਹ ਚੀਜ਼ ਦੀ ਨੌਲੇਜ ਨਹੀਂ, ਮੈਂ ਕਦੇ ਲਿੱਤਾ ਹੀ ਨਹੀਂ ਇਹੋ ਜਿਹਾ ਸਮਾਨ।
ਨਾ ਕਿਰਨ, ਤੇਰੀ ਮੰਮੀ ਨੇ ਦੀਵਾਲੀ ਦਿਨ ਨਹੀਂ ਆਉਣਾ?
ਹਾਂ ਮੰਮੀ, ਹਜੇ ਮੈਂ ਉਹਨਾਂ ਨੂੰ ਫੋਨ ਨਹੀਂ ਕੀਤਾ।
ਹੂੰ। ਲੈ, ਇਹ ਵੀ ਕੋਈ ਕਹਿਣ ਦੀ ਜ਼ਰੂਰਤ ਹੁੰਦੀ ਹੈ? ਉਹਨਾਂ ਨੂੰ ਨਹੀਂ ਪਤਾ ਹੈਗਾ ਕਿ ਦਿਨ ਤਿਉਹਾਰ ਹੈ, ਧੀਆਂ ਨੂੰ ਦੇਖ ਕੇ ਆਈਦਾ। ਚੱਲ ਪੰਜਾਹ ਰੁਪਏ ਜੋਗੇ ਨੇ ਪੰਜਾਹ ਦੇ ਜਾਣ, ਸੌ ਜੋਗੇ ਨੇ ਸੌ ਦੇ ਜਾਣ। ਆ ਵੇਖਾਂ ਹੁਣ ਰਿੰਪੀ ਦੀ ਮੰਮੀ ਨੂੰ ਕਹਿਣ ਦੀ ਲੋੜ ਪਈ ਏ? ਪੰਜ ਮਿੰਟ ਦਾ ਵਿਚਾਰੀ ਕੋਲ ਟਾਈਮ ਨਹੀਂ ਸੀਗਾ, ਅਗਲੀ ਉੜਦੀ ਆਈ ਹੈ।
ਮੰਮੀ, ਇਹਦੇ ਪੇਕਿਆਂ 'ਚ ਤੇ ਮੇਰੇ ਪੇਕਿਆਂ 'ਚ ਜ਼ਮੀਨ ਆਸਮਾਨ ਦਾ ਫਰਕ ਆ।
ਹੂੰ।
ਇਹਦੇ ਪੇਕੇ ਅਮੀਰ ਆ ਤੇ ਮੇਰੇ ਪੇਕੇ ਗਰੀਬ ਆ।
ਹਾਂ, ਇਹਦੀ ਤੇ ਕੋਈ ਸ਼ੱਕ ਨਹੀਂ, ਫਰਕ ਤੇ ਵਾਕਈ ਜ਼ਮੀਨ ਅਸਮਾਨ ਦਾ ਹੈਗਾ ਏ।
ਹਾਂ, ਪਰ ਥੋੜਾ ਬਹੁਤਾ ਤਾਂ ਕਰ ਹੀ ਸਕਦੇ, ਦਸ ਵੀਹ ਰੁਪਏ ਚੀਜ਼ ਤਾਂ ਲੈ ਕੇ ਦੇ ਹੀ ਸਕਦੇ ਨਾ, ਤਿਉਹਾਰ ਆ ਫਿਰ ਵੀ। ਜੇ ਜ਼ਿਆਦਾ ਨਹੀਂ ਕਰ ਸਕਦੇ ਤੇ ਇੱਕ ਦਸ ਰੁਪਏ ਦੀ ਕੋਈ ਚੀਜ਼ ਲੈ ਲੈਣ, ਬਿੰਦੀ, ਲਿਪਸਟਿਕ ਲਿਆ ਦੇਣ ਕੋਈ, ਹਨਾ ਮੰਮੀ?
ਬਿਲਕੁਲ। ਮੈਂ ਮੈਂ ਹੁਣ ਆਂਢ ਗੁਆਂਢ ਪੁੱਛੇਗਾ ਤੇ ਕਿ ਨਹੀਂ ਤੇ ਏਦਾਂ ਕਰਦੇ ਆ ਰਿੰਪੀ, ਅਸੀਂ ਬਾਜ਼ਾਰ ਜਾਂਦੇ ਹਾਂ, ਸਮਾਨ ਲੈ ਆਉਂਦੇ ਹਾਂ, ਨਾ ਮੇਰੀ ਮੰਮੀ ਦਾ ਕਰ ਦਿਆਂਗੇ ਕਿਹਦੀ ਮੰਮੀ ਨੇ।
ਅੱਗੇ ਮੰਮੀ ਆਹ ਜਿਹੜੀ ਚੇਨ ਵੀ ਬਣਾ ਕੇ ਦਿੱਤੀ ਤੁਸੀਂ, ਤੇ ਬਣਾ ਕੇ ਦੇ ਦਿੱਤੀ ਤੇ ਨਾ ਉਹਨਾਂ ਦਾ ਕਰਤਾ ਸੀ।
ਹਾਂ ਬਿਲਕੁਲ। ਚਲੋ ਹੁਣ ਕੀ ਕਰੀਏ, ਹੁਣ ਕਹਿੰਦੇ ਨੇ ਨਾ ਕੁੜਮਾਚਾਰੀ ਚ ਨੱਕ ਤੇ ਰੱਖਣਾ ਹੀ ਪੈਂਦਾ ਨਾ।
ਚਲੋ ਦੇਖ ਲਓ ਤੁਸੀਂ ਜਿਵੇਂ ਕਰਨਾ ਚ।
ਆਹੋ, ਤੇ ਤੂੰ ਮੈਨੂੰ ਦੱਸ ਤੂੰ ਖਾਣਾ ਕੀ ਹੈ?
ਮੈਂ ਮੰਮੀ ਆਰਡਰ ਕਰਨ ਲੱਗੀ ਹਾਂ, ਮੈਂ ਕੁਛ ਵਧੀਆ ਜਿਹਾ ਖਾਣ ਦੇ ਲੱਗਾ।
ਅੱਛਾ, ਹਾਂ ਹਾਂ ਹਾਂ, ਕਰ ਲੈ ਕਰ ਲੈ।
ਤੁਹਾਡੇ ਵਾਸਤੇ ਵੀ ਕਰ ਲਾਂ ਆਰਡਰ ਸੱਚ? ਹਾਂ, ਤੇ ਤੁਸੀਂ ਦੱਸ ਦਿਓ ਮੈਨੂੰ ਕੀ ਖਾਣਾ, ਫਿਰ ਮੈਂ ਆਰਡਰ ਕਰਦਾ।
ਮੇਰੀ ਗੱਲ ਸੁਣ, ਮੇਰੇ ਵਾਸਤੇ ਨਾ ਤੂੰ ਗਾਰਲਿਕ ਬ੍ਰੈਡ ਹੀ ਕਰ ਲੈ।
ਤੇ ਕਿਸੇ ਹੋਰ ਨੇ ਤੇ ਨਾ ਕੁਛ ਖਾਣਾ? ਤੁਸੀਂ ਗਾਰਲਿਕ ਬ੍ਰੈਡ ਹੀ ਖਾਂਦੇ ਰਿਹਾ ਕਰੋ, ਠੀਕ ਆ?
ਮੈਨੂੰ ਸਵਾਦ ਲੱਗਦੀ ਹੈ।
ਪੀਜ਼ਾ ਵਗੈਰਾ ਮੰਗਾ ਲਓ ਯਾਰ, ਕੁਛ ਵਧੀਆ ਚੀਜ਼ ਮੰਗਾਉਂਦੇ ਆ।
ਆਹੋ।
ਲੈ, ਸਬਜ਼ੀ ਤੇ ਬਣ ਗਈ ਆ। ਇਸ ਤਰ੍ਹਾਂ ਕਰਦੀ ਆ, ਮੰਮੀ ਨੂੰ ਕਹਿੰਦੀ ਆ ਇੱਥੇ ਆਪਾਂ ਨਾ ਪਨੀਰ ਪਾ ਲੈਨੇ ਆ, ਤੇ ਰਿੰਪੀ ਕੋ ਜਾਨੀ, ਉਹਨੂੰ ਕਹਿੰਨੀ ਆ ਤੂੰ ਫੁਲਕੇ ਲਾ ਦੇ। ਸਾਰਾ ਕੰਮ ਹੋ ਗਿਆ ਰਸੋਈ ਦਾ, ਸਾਰੇ ਭਾਂਡੇ ਵੀ ਧੋਤੇ ਮੈਂ ਤੇ ਰਸੋਈ ਇੱਕਦਮ ਕਲੀਨ ਕਰ ਦਿੱਤੀ ਆ। ਚੱਲ ਗੈਸ ਬੰਦ ਕਰਾਂ ਤੇ ਜਾਵਾਂ। ਪਤਾ ਨਹੀਂ ਕਿੱਥੇ ਗਏ ਮੰਮੀ ਤੇ ਰਿੰਪੀ, ਜਾਨੀ ਮੈਂ।
ਹੋਰ ਦੱਸੋ ਮੰਮੀ, ਕੀ ਦੇਣਾ ਦੀਵਾਲੀ ਤੇ?
ਮੇਰੀ ਗੱਲ ਸੁਣ, ਇਹਦੇ ਪੇਕਿਆਂ ਨੂੰ ਵੀ ਭੇਜਣਾ ਕੋਈ ਸਮਾਨ?
ਚੁੱਪ ਰਹੋ ਤੁਸੀਂ, ਜ਼ਰੂਰੀ ਦੇਣਾ?
ਫਿਰ ਉਹਨਾਂ ਨੂੰ ਤੇ ਸ਼ਰਮ ਆਉਂਦੀ ਨਹੀਂ, ਤੇ ਫਿਰ ਅਸੀਂ ਵੀ ਭੇਜ ਦਈਏ ਕੁਛ ਨਾ ਕੁਛ।
ਮੇਰੀ ਉਹ ਜਿਹੜੇ ਦੋ ਸੌ ਰੁਪਏ ਦੇ ਕੱਪ ਨਹੀਂ ਆਉਂਦੇ, ਬਾਰਾਂ ਕੱਪ ਆਉਂਦੇ ਦੋ ਸੌ ਦੇ, ਉਹੀ ਦੇ ਦਿਓ, ਮੈਂ ਲਿਖ ਦਿੰਦੀ ਹਾਂ, ਠੀਕ ਆ ਕੱਪ।
ਆਹੋ, ਠੀਕ ਆ। ਤੇ ਮੇਰੀ ਗੱਲ ਸੁਣ, ਆਪਣੀ ਮੰਮੀ ਵਾਸਤੇ ਲਿਖ ਸਮਾਨ।
ਹਾਂਜੀ, ਦੱਸੋ।
ਡਰਾਈ ਫਰੂਟ ਦਾ ਵੱਡਾ ਡੱਬਾ, ਛੋਟਾ ਨਹੀਂ, ਵੱਡਾ। ਡਰਾਈ ਫਰੂਟ ਦਾ ਵੱਡਾ ਡੱਬਾ। ਮੇਰੀ ਗੱਲ ਸੁਣ, ਇੱਕ ਜੂਸ ਦੀਆਂ ਬੋਤਲਾਂ ਲਿਖ, ਪੂਰੀ ਪੇਟੀ ਲਿਖ ਲੈ।
ਹਾਂਜੀ। ਹਾਂ, ਠੀਕ ਹੈ।
ਠੀਕ ਹੈ?
ਹੂੰ।
ਇੱਕ ਫਰੂਟ ਦੀ ਟੋਕਰਾ, ਟੋਕਰੀ ਨਹੀਂ, ਟੋਕਰਾ ਬਣਵਾਉਣਾ ਈ।
ਠੀਕ ਆ ਮੰਮੀ।
ਤੇਰੀ ਮੰਮਾ ਨੂੰ ਪਾਈਨਐਪਲ ਬਹੁਤ ਪਸੰਦ ਹੈ, ਉਹ ਜ਼ਰੂਰ ਵਿੱਚ ਜ਼ਿਆਦਾ ਪਵਾਉਣੇ ਨੇ।
ਹਾਂ। ਠੀਕ ਆ।
ਠੀਕ ਹੈ?
ਇੱਕ ਮੈਂ ਸੋਚਦੀ ਪਈ ਸੀ ਉਹਨਾਂ ਵਾਸਤੇ ਕੁਛ ਵਧੀਆ ਜਿਹੀ ਡਰੈਸ ਆਪਾਂ ਦੇਖ ਲਈਏ।
ਮੰਮਾ ਤੇਰੀ ਵਾਸਤੇ?
ਹਾਂ, ਮੰਮਾ ਵਾਸਤੇ ਡਰੈਸ ਦੇਖ ਲਈ ਨਾ ਕੁਛ ਵਧੀਆ ਜੀ। ਹੋਰ।
ਮੰਮਾ ਵਾਸਤੇ ਤੂੰ ਏਦਾਂ ਕਰ, ਡਰੈਸ ਨਾ ਦੇਖ, ਉਹਨਾਂ ਨੂੰ ਰੈਡੀਮੇਡ ਕੱਪੜਾ ਹੀ ਪਸੰਦ ਹੀ ਜ਼ਿਆਦਾ।
ਹਾਂ ਹਾਂ, ਉਹੀ।
ਤੇ ਤੂੰ ਉਹਨਾਂ ਨੂੰ ਨਾਲ ਲੈ ਜੀ, ਜਿਹੜੀ ਚੀਜ਼ ਉਹਨਾਂ ਨੂੰ ਪਸੰਦ ਹੋਏਗੀ, ਜਿੱਦਾਂ ਦਾ ਕੁੜਤਾ ਪਸੰਦ ਹੋਏਗਾ, ਲੈ ਲਈ।
ਠੀਕ ਆ, ਚਲੋ।
ਠੀਕ ਹੈ?
ਮੰਮੀ,
ਹੋਰ ਦੱਸੋ।
ਆ ਜਾ, ਆ ਜਾ, ਆ ਜਾ ਕਿਰਨ, ਆ ਜਾ, ਆ ਜਾ ਕਿਰਨ।
ਉਹ ਨਾ ਕੀ ਕਰਨ ਦੇ ਇੱਥੇ ਤੁਸੀਂ?
ਕੁਛ ਨਹੀਂ, ਵੈਸੇ ਗੱਲ ਕਰਦੇ ਪਏ ਸੀ, ਕੋਈ ਜ਼ਰੂਰੀ ਕੰਮ ਸੀ ਕੋਈ?
ਹਾਂਜੀ ਹਾਂਜੀ, ਉਹ ਨਾ ਮੈਂ ਰਸੋਈ ਦਾ ਸਾਰਾ ਕੰਮ ਕਰ ਦਿੱਤਾ ਵਾ, ਸਬਜ਼ੀ ਬਣਾ ਦਿੱਤੀ ਆ, ਤੇ ਰਿੰਪੀ ਇਸ ਤਰ੍ਹਾਂ ਤੂੰ ਕਰ, ਫਟਾਫਟ ਜਾ ਕੇ ਨਾ ਫੁਲਕੇ ਲਾ ਲਾ ਤੇ ਮੈਂ ਕੱਪੜੇ ਧੋ ਲੈਣੀ ਆ।
ਕੀ ਕਿਹਾ? ਦੁਬਾਰਾ ਕਹਿਣਾ ਜਰਾ।
ਫੁਲਕੇ ਲਾ ਲਾ, ਸਬਜ਼ੀ ਮੈਂ ਬਣਾ ਦਿੱਤੀ ਹੋਈ ਆ।
ਹੋ ਰੀਅਲੀ? ਫੁਲਕੇ ਮੈਂ ਬਣਾਵਾਂ? ਬਾਕੀ ਗੱਲ ਵੈਸੇ ਅਸੀਂ ਨਾ ਆਰਡਰ ਕਰ ਲਿਆ ਸੀ ਆਪਣੇ ਵਾਸਤੇ, ਮੈਂ ਵੀ ਤੇ ਮੰਮੀ ਨੇ, ਤੇ ਬਾਕੀ ਕੌਣ ਰਹਿ ਗਿਆ? ਤੁਸੀਂ ਰਹਿ ਗਏ ਹੋ। ਆਪਣੇ ਵਾਸਤੇ ਬਣਾ ਲਓ ਦੋ ਫੁਲਕੇ ਜਿਹੜੇ ਬਣਾਉਣੇ ਆ, ਹਨਾ ਮੰਮੀ?
ਬਿਲਕੁਲ।
ਤੇ ਜਿੱਥੇ ਤੁਸੀਂ ਆਪਣੇ ਲਈ ਆਰਡਰ ਕੀਤਾ ਤੇ ਮੇਰੇ ਲਈ ਵੀ ਉਹੀ ਆਰਡਰ ਕਰ ਦਿੰਦੇ।
ਲੈ, ਤੂੰ ਤੇ ਬਾਹਰ ਦਾ ਖਾਂਦੀ ਨਹੀਂ, ਤੈਨੂੰ ਤੇ ਨਾਲ ਹੀ ਵੋਮਿਟਿੰਗ, ਚੱਕਰ ਆਉਣ ਲੱਗ ਪੈਂਦੇ ਨੇ।
ਪੇਟ ਖਰਾਬ ਹੋ ਜਾਂਦਾ ਤੁਹਾਡਾ।
ਅਸੀਂ ਕਿਹਾ ਚੱਲ ਦੋ ਫੁਲਕੇ ਲਾ ਲੇਗੀ, ਜਿਹੜੀ ਹੁਣ ਸਬਜ਼ੀ ਬਣਾਈ ਟਿੰਡਿਆਂ ਦੀ, ਰਿੰਪੀ ਨੂੰ ਤੇ ਵੈਸੇ ਨਹੀਂ ਪਸੰਦ ਹੈਗੀ।
ਮੰਮੀ, ਟਿੰਡੇ ਨਹੀਂ ਬਣਾਏ, ਆਲੂ ਬਣਾਏ ਜੇ ਤਰੀ ਵਾਲੇ।
ਹਾਂ।
ਆਲੂ ਬਣਾਏ ਸੀ, ਮੈਂ ਕਿਹਾ ਤੁਸੀਂ ਪਨੀਰ ਪਾ ਲੋਗੇ ਵਿੱਚ।
ਓਏ ਰੱਬਾ, ਆਲੂ ਪਨੀਰ ਕੌਣ ਖਾਂਦਾ ਏ ਕਿਰਨ?
ਮ, ਮੇਰੀ ਗੱਲ ਸੁਣੋ ਮੰਮੀ, ਅਸੀਂ ਆਪਣੇ ਵਾਸਤੇ ਆਰਡਰ ਕਰ ਲੈਣਾ, ਹੁਣ ਇਹਨਾਂ ਨੇ ਇਕੱਲਿਆਂ ਨੇ ਖਾਣੀ ਰੋਟੀ, ਤੇ ਆਪੇ ਆਲੂ ਪਨੀਰ ਰਹਿਣ ਦੋ, ਛੱਡੋ ਪਰਾਂ, ਆਲੂ ਨਾ ਬਣਾ ਲੈਂਦੇ ਆਪੇ ਰੋਟੀ ਫੁਲਕੇ ਆਪਣੇ।
ਇੰਨਾ ਕੁੱਕਰ ਭਰ ਕੇ ਇਹਨੇ ਸਬਜ਼ੀ ਦਾ ਬਣਾ ਛੜਿਆ ਹੋਣਾ ਹੀ।
ਕੋਈ ਨਹੀਂ, ਫਿਰ ਠਹਿਰ ਕੇ ਚੌਲ ਬਣਾ ਲਿਓ ਆਪਣੇ ਵਾਸਤੇ, ਚੌਲ ਨਾਲ ਖਾਧੀ ਜਾਏਗੀ ਸਬਜ਼ੀ।
ਆਹੋ।
ਤੇ ਬਾਕੀ ਜਿਹੜੇ ਬਚੇਗੀ ਫਿਰ ਉਹ ਹੁਣ ਕੀ ਕਰਨਾ ਨੂੰ ਬਾਹਰ ਸੁੱਟ ਦਿਓ।
ਚੱਲ ਫਿਰ ਤੂੰ ਇਸ ਤਰ੍ਹਾਂ ਕਰ, ਚਾਹ ਹੀ ਬਣਾ ਲਾ।
ਵੀ ਕਿਰਨ, ਤੂੰ ਗੱਲ ਕਹਿਣ ਲੱਗਿਆ ਸੋਚਿਆ ਕਰ। ਉਹਨੂੰ ਤੈਨੂੰ ਪਤਾ ਉਹਨੂੰ ਚਾਹ ਬਣਾਉਣੀ ਆਂਦੀ ਏ? ਤੂੰ ਮੇਰੀ ਗੱਲ ਸੁਣ ਖਾ, ਤੂੰ ਕਹਿੰਦੀ ਮੈਂ ਕੱਪੜੇ ਧੋਣੇ ਨੇ, ਚਾਹ ਧਰ ਕੇ ਤੇ ਤੂੰ ਕੱਪੜੇ ਮਸ਼ੀਨ 'ਚ ਪਾਏ ਆ, ਤੇ ਉਹਦੇ ਕਿਹੜਾ ਮਸ਼ੀਨ ਦੇ ਉੱਤੇ ਚੜ੍ਹ ਕੇ ਬਹਿਣਾ ਈ ਧੋਣ ਵਾਸਤੇ ਉਹਨਾਂ ਨੂੰ ਕੱਪੜਿਆਂ ਨੂੰ।
ਤੇ ਨਾਲੇ ਮੇਰੀ ਗੱਲ ਸੁਣ, ਜਿਹੜੇ ਮੇਰੇ ਕੱਪੜੇ ਆ ਨਾ ਨਵੇਂ ਤੇ ਮੰਮੀ ਦੇ, ਉਹਨੂੰ ਮਸ਼ੀਨ 'ਚ ਨਹੀਂ ਧੋਣਾ, ਉਹਨੂੰ ਹਾਂ ਹੱਥ ਨਾਲ ਧੋਣਾ ਜੇ, ਕੱਲੇ ਕੱਲੇ ਨੂੰ, ਐਵੇਂ ਕਲਰ ਲਾ ਦੋਗੇ।
ਸ਼ੈਂਪੂ 'ਚ। ਤੇ ਪਹਿਲੇ ਚਾਹ ਬਣਾ ਕੇ ਦੇ ਜਾ, ਮੈਨੂੰ ਤੇ ਸਿਰ ਪੀੜ ਹੁੰਦੀ ਪਈ। ਵਿਚਾਰੀ ਉਹਦੀ ਮੰਮੀ ਨੇ ਵੀ ਚਾਹ ਨਹੀਂ ਪੀਤੀ ਹੈਗੀ, ਠੰਡਾ ਹੀ ਪੀ ਕੇ ਚਲੀ ਗਈ।
ਮੇਰੇ ਵਾਸਤੇ ਇੱਕ ਕੌਫੀ ਬਣਾ ਦੇਣਾ ਵਧੀਆ ਜੀ, ਹੌਟ ਕੌਫੀ।
ਅੱਜ ਕੱਲ੍ਹ ਤੇ ਪਤਾ ਨਹੀਂ ਨਾ, ਹਰ ਗੱਲ ਸਮਝਾਉਣ ਦੀ ਲੋੜ ਪੈ ਜਾਂਦੀ ਨੂੰਹਾਂ ਧੀਆਂ ਨੂੰ, ਪਤਾ ਹੀ ਨਹੀਂ ਲੱਗਦਾ ਹੈਗਾ ਵੀ ਦੱਸ ਕੋਈ ਚਾਹ ਪਾਣੀ ਪੁੱਛਣਾ ਕਿ ਨਹੀਂ ਪੁੱਛਣਾ ਹੈਗਾ। ਬਸ ਜਾਨ ਹੀ ਨਹੀਂ ਹੈ
ਜਾਓ ਹੁਣ, ਕੀ ਵੇਖਦੇ ਪਏ ਹੋ?
ਸਰੀਰ ਵਿੱਚ। ਤੁਰਨ ਗਈਆਂ ਵੀ ਨਾ ਤੇ ਇੰਜ ਜਿਵੇਂ ਮਹੀਨੇ 'ਚ ਰਸੋਈ ਤੱਕ ਪਹੁੰਚਣਾ ਮੈਂ, ਇਸ ਹਿਸਾਬ ਨਾਲ ਤੇ ਮਹੀਨਾ ਲੱਗ ਜੂ ਰਸੋਈ ਤੱਕ ਜਾਂਦੇ ਆ।
ਚੰਗਾ ਕੀਤਾ ਇਹਨਾਂ ਲਈ ਆਰਡਰ ਨਹੀਂ ਕੀਤਾ ਕੁਛ।
ਤੁਰਦੀ ਪਤਾ ਕਿੱਦਾਂ ਹੀ ਜੇ ਮਰਿਆ ਬੰਦਾ, ਇੰਜ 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 ਜਿਵੇਂ ਚੁੱਕ ਕੇ ਲੈ ਕੇ ਜਾਣਾ।
ਉਹ ਉਤਰਾ ਨਾ, ਹਾਂ ਨਹੀਂ ਉਹ ਸਹੀ ਗੱਲ ਆ, ਬੁੱਢਿਆਂ ਵਾਂਗੂ ਹੌਲੀ ਹੌਲੀ ਤੁਰਦੇ।
ਆਹੋ।
ਦੱਸ ਇਹਨਾਂ ਨੂੰ ਕੀ ਹੋਇਆ ਵਾ, ਚੰਗੇ ਭਲੀ ਤੇ ਹੈਗੀ ਹੈ। ਅੱਛਾ ਮੇਰੀ ਗੱਲ ਸੁਣੋ।
ਨਹੀਂ ਹੋਇਆ ਕੁਛ ਨਹੀਂ ਰਿੰਪੀ ਪੁੱਤਰ, ਇਹ ਹੋਇਆ ਹੀ ਕਿ ਤੇਰਾ ਸਮਾਨ ਵੇਖ ਕੇ।
ਸੜ ਗਈ ਹਾਂ।
ਮੇਨ ਮੁੱਦੇ ਤੇ ਆਇਆ ਕਰੋ, ਸ਼ਰੀਕ ਹੈ ਸ਼ਰੀਕ ਫਿਰ ਵੀ।
ਸਿਮਰਨ, ਆ ਕੀ ਮੈਂ ਵੇਖਣ ਡਈ ਆ, ਕਿਹਦਾ ਦਾਜ ਖਿਲਾਰਿਆ ਈ?
ਦਾਜ ਕਿਹੜਾ ਈ? ਤੈਨੂੰ ਦਾਜ ਪਿਆ ਨਜ਼ਰ ਆਉਂਦਾ?
ਆ ਵੇਖਾਂ ਤੇ ਹੋਰ ਆ ਲੈ।
ਕਮਲੀ ਨਹੀਂ, ਇਹ ਤੇ ਮੇਰੀ ਛੋਟੀ ਨੂੰਹ ਦੀ ਆ, ਦੀਵਾਲੀ ਆਈ ਆ।
ਅੱਛਾ, ਦੀਵਾਲੀ ਕਾ ਵਰਤ ਆਇਆ ਵਾ?
ਦੀਵਾਲੀ ਆਈ ਹਜੇ ਤੇ ਵਰਤ ਉਹਨਾਂ ਨੇ ਸਾਰਾ ਆਨਲਾਈਨ, ਉਹਨੇ ਸਾਰੀ ਸ਼ਾਪਿੰਗ ਕਰਨੀ ਆ।
ਅੱਛਾ, ਦੀਵਾਲੀ ਆਈ ਹੈ। ਅੱਛਾ,
ਆਹੋ, ਮੈਂ ਤੇ ਨਾ ਸਹੀ ਗੱਲ ਹੈ, ਬੜੀ ਕਿਸਮਤ ਵਾਲੀ ਹੂੰ ਕਿ ਮੈਨੂੰ ਇਹੋ ਜਿਹਾ ਕੁੜਾ ਮਿਲਿਆ ਈ। ਮੈਂ ਕਹਿੰਦੀ ਹਾਂ ਚੀਜ਼ ਰਾਜ ਬਾਅਦ ਚ ਮੂੰਹੋਂ ਨਿਕਲਦੀ ਆ, ਪੂਰੀ ਪਹਿਲਾਂ।
ਬੜੀ ਚੰਗੀ ਗੱਲ ਹੈ, ਬਹੁਤ ਵਧੀਆ ਗੱਲ ਹੈ।
ਆਵੇ ਸਾਰੇ ਟੱਬਰ ਦੇ ਵੇਖ ਲੈ ਕੱਪੜੇ ਸਾਰੇ, ਆਵੇ ਆ ਡਰਾਈ ਫਰੂਟ ਦਾ ਡੱਬਾ ਈ, ਆ ਕੜੇ ਵੇਖ।
ਹਾਂ। ਆ ਕੱਪ ਮੈਂ ਵੇਖਣ ਡਈ, ਮੈਂ ਉਹਦੇ ਵੱਲ ਹੀ ਧਿਆਨ ਹੈ ਮੇਰਾ, ਕੜਿਆਂ 'ਚ ਹੀ ਧਿਆਨ ਸੀ।
ਹਾਏ ਹਾਏ ਰੱਬਾ, ਤੂੰ ਇੱਕ ਕੜੇ ਨਾਲ ਨਾ ਵੇਖੀ ਜਾ ਵੀ ਵੇਖ ਲੈ।
ਆਵੇ ਕਿੱਡੇ ਸੋਹਣੇ, ਉਹ ਮੈਂ ਵੇਖ ਲਿਆ ਵੇ।
ਆ ਵੇਖ,
ਹੂੰ, ਬਹੁਤ ਵਧੀਆ, ਬਹੁਤ ਸੋਹਣੇ ਦਿੱਤੇ ਆ, ਰੀਝ ਪੂਰੀ ਹੋਣ ਵਾਲੇ ਦਿੱਤੇ ਈ।
ਸੋਹਣੇ ਨੇ ਨਾ? ਹੂੰ, ਇਹਨੂੰ ਕਹਿੰਦੇ ਕੁੜਮ।
ਆਵੇ ਸੂਟ ਕਿੱਡਾ ਪਿਆਰਾ ਈ। ਆਵੇ ਨੀ ਸੂਟ ਕਿੱਡਾ ਪਿਆਰਾ ਤੇਰਾ
ਇਹ ਨਹੀਂ, ਇਹ ਰਿੰਪੀ ਦਾ, ਉਹ ਕਿਰਨ ਵਾਸਤੇ ਲਿਆਂਦਾ ਨੇ।
ਹੈਂ? ਹਾਂ ਤੇਰਾ ਤਾਂ ਤੇਰਾ ਇਹ ਵਧੀਆ ਕਾਟਨ ਦਾ ਵਧੀਆ ਈ।
ਇਹ ਮੇਰਾ। ਉਹ ਬੈੱਡ ਦੀ ਚਾਦਰ ਦਿੱਤੀ ਨੇ, ਆ ਤੋਲੀਏ ਸਭ ਦੇ ਸੂਟਾਂ ਦੇ ਨਾਲ ਇੱਕ ਇੱਕ ਤੋਲੀਆ ਲਾਇਆ ਨੇ।
ਸਿਮਰਨ, ਆਹ ਤਾਂ ਸਭ ਠੀਕ ਹੈ, ਬਹੁਤ ਵਧੀਆ ਗੱਲ ਹੈ ਵੀ ਤੇਰੀ ਨੂੰਹ ਚੰਗੀ ਹੈ, ਜੋ ਵੀ ਹੈ, ਮਗਰ ਵੱਡੀ ਕਿਸੇ ਗੱਲੋਂ ਘੱਟ ਨਹੀਂ ਆ। ਉਹ ਵੀ ਬਹੁਤ ਚੰਗੀ, ਉਹ ਇੰਨੀ ਚੰਗੀ ਹੈ ਨਾ, ਤੈਨੂੰ ਪੁੱਛਣਾ ਪਤਾ ਨਹੀਂ ਤੈਨੂੰ ਕਿਉਂ ਨਹੀਂ ਉਹ ਚੰਗੀ ਲੱਗਦੀ।
ਮੈਂ ਮੈਂ ਕਹਿੰਦੀ ਹਾਂ ਚੰਗੀ ਹੈ, ਮੈਂ ਕਦੋਂ ਕਹਿੰਦੀ ਨਹੀਂ ਚੰਗੀ ਹੈਗੀ, ਪਰ ਉਹਦੇ ਪੇਕੇ ਕੱਖ ਨਹੀਂ ਉਹਨੂੰ ਦਿੰਦੇ, ਉਹ ਕਹਿੰਦੀ ਵੀ ਨਹੀਂ। ਹੁਣ ਮੇਰੀ ਗੱਲ ਸੁਣ, ਕਿੱਥੇ ਰਾਜਾ ਭੋਜ, ਕਿੱਥੇ ਗੰਗੂ ਤੇਲੀ, ਉਹ ਇੰਨੇ ਅਮੀਰ ਘਰ ਦੀ ਕੁੜੀ, ਤੇ ਹੁਣ ਕੀ ਕਵਾਂ, ਤੂੰ ਦੱਸ।
ਨਹੀਂ ਨਹੀਂ, ਉਹਦਾ ਦਿਲ ਤੇ ਅਮੀਰ ਹੈ ਨਾ, ਕੋਈ ਗੱਲ ਨਹੀਂ। ਉਹ ਇੰਨੀ ਚੰਗੀ ਹੈ ਨਾ, ਕੀ ਨਹੀਂ ਵਿਚਾਰੀ ਕਰਦੀ, ਵੰਨ ਸਵੰਨਾ ਖਾਣਾ ਬਣਾਉਂਦੀ ਹੈ, ਤੁਹਾਡੀ ਸੇਵਾ ਕਰਦੀ ਹੈ।
ਹੁਣ ਕੋਈ ਆ ਜਾਏਗਾ ਤੇ ਮੈਂ ਉਹਦਾ ਕੋਈ ਆ ਜਾਏਗਾ ਤੇ ਮੈਂ ਉਹਦਾ ਦਿਲ ਖੋਲ ਕੇ ਥੋੜਾ ਅੱਗੇ ਰੱਖ ਦਿਆਂਗੀ, ਮੈਂ ਤਾਂ ਚੀਜ਼ਾਂ ਹੀ ਵਿਖਾਣੀਆਂ ਨੇ ਨਾ।
ਧੀ ਦਾ ਉੱਥੇ ਹੀ ਪਤਾ ਲੱਗ ਜਾਂਦਾ ਜਦੋਂ ਅੰਨ ਪਾਣੀ ਲਿਆ ਕੇ ਲਾਗੇ ਰੱਖਦੀ ਹੈ, ਖਾਣਾ ਪੀਣਾ ਜਦੋਂ ਖਵਾਉਂਦੀ ਹੈ, ਆ ਕੇ ਪਾਣੀ ਧਿਆਣੀ ਪੁੱਛਦੀ ਹੈ, ਉਦੋਂ ਹੀ ਬੱਚੇ ਦਾ ਪਤਾ ਲੱਗ ਜਾਂਦਾ ਵੀ ਕਿੰਨੀ ਕੁ ਲਾਇਕ ਹੈ ਕੁੜੀ ਇਹ। ਤੂੰ ਇਸ ਤਰ੍ਹਾਂ ਨਾ ਕਿਹਾ ਕਰ ਸਿਮਰਨ, ਹੋਰ ਬਾਕੀ ਸਭ ਠੀਕ ਹੈ ਜੋ ਵੀ ਹੈ, ਮਗਰ ਉਸ ਕੁੜੀ ਨੂੰ ਨਾ ਨਿੰਦਿਆ ਕਰ।
ਚੱਲ ਹੁਣ ਛੱਡ, ਬੜੀਆਂ ਹੋ ਗਈਆਂ ਉਹਦੀਆਂ ਤਾਰੀਫਾਂ, ਤੇ ਮੇਰੀ ਗੱਲ ਸੁਣ, ਚੱਲ ਤੇਰੀ ਨਾ ਸਾਰੀ ਸਬਜ਼ੀਆਂ ਪਸੰਦ ਦੀਆਂ ਬਣੀਆਂ ਨੇ, ਚੱਲ ਰੋਟੀ ਖਾਈਏ।
ਤੇ ਉਸੇ ਨੇ ਹੀ ਬਣਾਈਆਂ ਹੋਣੀਆਂ ਈ, ਜਿਹਨੂੰ ਮੈਂ ਤਾਰੀਫਾਂ ਕਰਦੀ ਪਈ ਹਾਂ।
ਤੂੰ ਤਾਰੀਫਾਂ ਉਹਦੀਆਂ ਹੀ ਕਰੀ ਜਾ, ਚੱਲ ਆ ਰੋਟੀ ਖਾਈਏ, ਇੰਨੇ ਦਿਨਾਂ ਬਾਅਦ ਮਿਲੇ ਆ।
ਵੇਖੀ ਕਿੱਡੀ ਸਵਾਦ ਸਬਜ਼ੀਆਂ ਬਣਾਈਆਂ ਹੋਣੀਆਂ, ਮੈਨੂੰ ਪਤਾ ਨਾ ਮੈਂ ਉਹਦੇ ਹੱਥ ਦੀਆਂ ਖਾਧੀਆਂ ਭੈਣਾ, ਤੂੰ ਪਤਾ ਨਹੀਂ ਕੀ ਸੋਚਦੀ ਰਹਿੰਦੀ ਹੈ।
ਖਾਣਾ ਸਵਾਦ ਸੀ ਨਾ?
ਬਹੁਤ ਸਵਾਦ, ਇੰਨਾ ਸਵਾਦ ਨਾ ਮੈਂ ਕੁਛ ਕਹਿ ਨਹੀਂ ਸਕਦੀ। ਉਹ ਹੈਗੀ ਨਾ ਅੰਨਪੂਰਨਾ ਕੁੜੀ ਆ, ਅੰਨਪੂਰਨਾ ਦਾ ਦੇਵਤਾ ਜਿਸ ਤਰ੍ਹਾਂ ਹੁੰਦਾ ਨਾ ਖਾਣਾ ਪੂਜੀ ਦਾ, ਉਸ ਤਰ੍ਹਾਂ ਪੂਜਦੀ ਬਣਾ ਕੇ। ਪਹਿਲਾਂ ਉਹਨੂੰ ਨਮਸਕਾਰ ਕਰਦੀ ਹੈ, ਫਿਰ ਅੱਗੇ ਪੂਜਦੀ ਹੈ। ਤੇ ਇਹਦੇ ਵਰਗੀ ਰੀਸ ਹੀ ਨਹੀਂ ਕੋਈ।
ਰਿੰਪੀ ਵੀ ਸਿਆਣੀ, ਬਥੇਰੀ ਸਿਆਣੀ।
ਸਿਆਣੀ ਹੈ ਨਾ। ਚੱਲ ਉਹਦੇ ਕੋਲ ਤੂੰ ਇੱਕ ਵੀ ਕੰਮ ਕਰਾ ਕੇ ਵਿਖਾ ਦੇ ਮੈਨੂੰ, ਫਿਰ ਮੈਂ ਤੈਨੂੰ ਜਾਣੂ ਸਿਮਰਨ ਵੀ ਤੇਰੀ ਚੱਲਦੀ ਆ।
ਆਪਣੀ ਜ਼ੁਬਾਨ ਤੇ ਰਹੀ, ਫਿਰ ਤੂੰ ਕਿਰਨ ਤਾਰੀਫਾਂ ਨਹੀਂ ਕਰੇਂਗੀ।
ਹਾਂ, ਮੈਂ ਤਾਂ ਜ਼ਬਾਨ ਤੇ ਹੀ ਆ। ਲੈ, ਉਹਦੀਆਂ ਜਿਹੜੀਆਂ ਤਾਰੀਫਾਂ ਉਹ ਤੇ ਹੈਗੀਆਂ ਹੀ ਹੈਗੀਆਂ, ਫਿਰ ਇਹਦੀਆਂ ਵੀ ਹੋਣਗੀਆਂ, ਕਰਾ ਕੇ ਤੇ ਵਿਖਾ।
ਚਲੋ ਠੀਕ ਠੀਕ, ਹੁਣ ਸ਼ਾਂਤ ਰਹੀ। ਰਿੰਪੀ, ਰਿੰਪੀ ਬੇਟੇ,
ਹਾਂਜੀ ਮੰਮੀ।
ਜਰਾ ਗੱਲ ਸੁਣੋ ਬੇਟੇ।
ਹਾਂਜੀ, ਆਈ ਆਈ, ਇੱਕ ਮਿੰਟ। ਹਾਂਜੀ ਮੰਮੀ।
ਰਿੰਪੀ
ਹਾਂਜੀ।
ਬੇਟੇ, ਕੀ ਗੱਲ ਤੁਸੀਂ ਚੇਂਜ ਨਹੀਂ ਕੀਤੇ ਕੱਪੜੇ?
ਮੰਮੀ, ਮੈਂ ਅੱਜ ਕੰਫਰਟੇਬਲ ਸੀ, ਮੈਂ ਫਿਰ ਪਲੀਜ਼ ਚੇਂਜ ਨਹੀਂ ਕੀਤੀ ਅੱਜ।
ਮੈਂ ਤੁਹਾਨੂੰ ਸਪੈਸ਼ਲੀ ਕਿਹਾ ਸੀ ਕੱਪੜੇ ਚੇਂਜ ਕਰ ਲਿਓ।
ਓਹੋ ਮੰਮੀ, ਠੀਕ ਆ, ਚੱਲਦਾ ਇਹਨਾਂ ਤੇ ਇਹਨਾਂ।
ਅੱਛਾ ਮੇਰੀ ਗੱਲ ਸੁਣੋ, ਅਹ ਤੁਸੀਂ ਨਾ ਸਾਡੇ ਦੋਨਾਂ ਵਾਸਤੇ ਫਸਟ ਕਲਾਸ ਨਾ ਚਾਹ ਬਣਾ ਕੇ ਲੈ ਕੇ ਲਾਚੀ ਲੁਚੀ ਪਾ ਕੇ।
ਹੂੰ। ਆਹ, ਮੰਮੀ ਚਾਹ, ਮੇਰੀ ਅਪਾਇੰਟਮੈਂਟ ਆ, ਮੈਂ ਸਲੂਨ ਤੇ ਚੱਲੀ ਆ।
ਨਾ ਬੇਟੇ, ਨਾ ਨਾ, ਜਵਾਬ ਨਹੀਂ ਦੇਈਦਾ ਹੁੰਦਾ ਅੱਗੋਂ ਕੰਮ ਤੋਂ।
ਪਲੀਜ਼ ਤੁਸੀਂ ਨਾ ਭਾਬੀ ਨੂੰ ਕਹਿ ਦਿਓ।
ਉਹ ਕਿ ਉਹ ਵੀ ਲੱਗੀ ਹੋਈ ਹੈ ਨਾ, ਤੇ ਤੁਸੀਂ ਚਾਹ ਬਣਾ ਕੇ ਲਿਆਓ ਜੋ।
ਆਹ ਵੇਖੋ ਕਿੰਨੇ ਮੈਸੇਜ ਆ ਗਏ ਆ, ਮੇਰੀ ਅਪਾਇੰਟਮੈਂਟ ਆ, ਮੈਂ ਐਡਵਾਂਸ ਦਿੱਤਾ ਮੰਮੀ, ਸਮਝਿਆ ਕਰੋ ਪਲੀਜ਼।
ਕੋਈ ਗੱਲ ਨਹੀਂ,
ਤੁਸੀਂ ਮੰਮਾ ਭਾਬੀ ਨੂੰ ਕਹੋ ਪਲੀਜ਼। ਓਕੇ ਮੇਰੀ ਪਿਆਰੀ ਮੰਮੀ।
ਹਾਂਜੀ, ਮੈਂ ਤਾਂ ਉੱਥੇ ਹੀ ਆ, ਸ਼ਾਂਤੀ ਆ ਮੈਂ।
ਸ਼ਾਂਤ ਰਹਿ। ਕਿਰਨ, ਕਿਰਨ,
ਹਾਂਜੀ, ਆਈ ਮੰਮੀ। ਹਾਂਜੀ ਮੰਮੀ। ਅ ਆਂਟੀ ਜੀ, ਖਾਣਾ ਕਿਵੇਂ ਦਾ ਲੱਗਾ?
ਬਹੁਤ ਵਧੀਆ ਪੁੱਤ, ਬਹੁਤ ਵਧੀਆ।
ਤੇ ਹੋਰ ਕੁਝ ਚਾਹੀਦਾ ਤੁਹਾਨੂੰ?
ਨਹੀਂ ਪੁੱਤ, ਕੁਛ ਨਹੀਂ ਚਾਹੀਦਾ।
ਕਿਰਨ, ਮੇਰੀ ਗੱਲ ਸੁਣ, ਤੂੰ ਨਾ ਸਾਡੇ ਦੋਨਾਂ ਵਾਸਤੇ ਵਧੀਆ ਹੀ ਲਾਚੀ ਪਾ ਕੇ ਨਾ ਚਾਹ ਬਣਾ ਕੇ ਲਿਆ ਪੁੱਤ।
ਹਾਂਜੀ। ਤੁਹਾਡੇ ਕਹਿਣ ਤੋਂ ਪਹਿਲਾਂ ਹੀ ਮੈਂ ਧਰਤੀ ਚਾਹ ਤੇ ਨਾਲ ਮੈਂ ਪਾਪੜ ਵੀ ਤਲ ਲਿਆ। ਮੈਨੂੰ ਪਤਾ ਵਾ ਆਂਟੀ ਚਾਹ ਦੇ ਨਾਲ ਨਾ ਪਾਪੜ ਖਾਂਦੇ ਆ। ਤੇ ਆਂਟੀ, ਤੁਹਾਡਾ ਫੇਵਰੇਟ ਭੁਜੀਆ ਮੈਂ ਲੈ ਕੇ ਆਈ ਆ ਤੇ ਚਾਹ ਬਸ ਬਣ ਗਈ ਆ। ਤੇ ਮੈਨੂੰ ਪਤਾ ਆਂਟੀ ਘੱਟ ਮਿੱਠੇ ਵਾਲੀ ਚਾਹ ਪੀਂਦੇ ਆ। ਤੇ ਮੈਂ ਹੁਣ ਚੱਲੀ ਆ ਚਾਹ ਲੈਣ ਵਾਸਤੇ, ਤੇ ਤੁਸੀਂ ਵੇਟ ਕਰੋ, ਬਸ ਮੈਂ ਗਈ ਤੇ ਲੈ ਕੇ ਆਈ। ਮੈਂ ਰਸੋਈ ਸਾਫ਼ ਵੀ ਕਰ ਲਈ, ਨਾਲ ਨਾਲ ਮੈਂ ਚਾਹ ਵੀ ਧਰ ਲਈ ਆ। ਮੈਨੂੰ ਪਤਾ ਸੀਗਾ ਆਂਟੀ ਨੇ ਰੋਟੀ ਤੋਂ ਬਾਅਦ ਚਾਹ ਜ਼ਰੂਰ ਪੀਣੀ ਆ। ਚਲੋ ਆਂਟੀ, ਮੈਂ ਲੈ ਕੇ ਆਈ ਚਾਹ, ਠੀਕ ਹੈ।
ਲੈ। ਹਾਂਜੀ, ਕਿਸ ਤਰ੍ਹਾਂ ਦਾ ਲੱਗਾ? ਕਿੱਦਾਂ ਲੱਗਾ? ਕਿੰਨੀ ਚੰਗੀ ਧੀ ਆ, ਕਿੰਨਾ ਉਹਨੂੰ ਪਤਾ। ਕਿੰਨੀ ਵਾਰ ਆਈ ਮੈਂ ਤੇਰੇ ਵੱਲ? ਸਿਰਫ ਦੋ ਵਾਰਾਂ। ਇੱਕ ਵਾਰਾ ਚ ਹੀ ਉਹਨੂੰ ਪਤਾ ਲੱਗ ਗਿਆ ਵੀ ਆਂਟੀ ਕੀ ਕੁਛ ਖਾਂਦੀ ਆ, ਕਿਸ ਤਰ੍ਹਾਂ ਦਾ ਖਾਂਦੀ ਆ। ਉਹਨੇ ਆਪੇ ਹੀ ਕੁੜੀ ਨੇ ਸਾਰਾ ਕੁਛ ਕੀਤਾ। ਹੁਣ ਦੱਸ, ਆ ਚੰਗੀ ਆ, ਤਾਰੀਫ ਕਰਾਂ ਕਿ ਨਾ ਕਰਾਂ ਉਹਦੀ? ਕੀ ਕਰਾਂ? ਜਿਹਦੀਆਂ ਤੂੰ ਤਾਰੀਫਾਂ ਦੇ ਪੁਲ ਬੱਧੇ ਸੀ ਨਾ ਏਡੇ ਏਡੇ ਵੱਡੇ ਮੇਰੇ ਸਾਹਮਣੇ, ਉਹਨੇ ਤੇ ਤੇਰੀ ਕਰਾਤੀ ਬੇਇੱਜ਼ਤੀ। ਤੇ ਜਿਹਨੂੰ ਤੂੰ ਆਨੀ ਹੈ ਵੀ ਕੁਛ ਨਹੀਂ ਕਰਦੀ, ਚੰਗਾ ਨਹੀਂ ਬਣਾਉਂਦੀ, ਉਹਨੇ ਤੇਰੀ ਇੱਜ਼ਤ ਕਰਾਤੀ। ਤੇਰੇ ਕਹਿਣ ਤੋਂ ਇਲਾਵਾ ਹੀ ਉਹਨੇ ਸਾਰਾ ਕੁਝ ਬਣਾ ਕੇ ਤਿਆਰ ਕਰਕੇ ਲਿਆ ਦੇਣੇ। ਕਹਿ ਗਈ ਨਾ, ਮੈਨੂੰ ਪਤਾ ਆਂਟੀ ਕੀ ਕੁਛ ਖਾਂਦੀ ਹੈ, ਚਾਹ ਪੀਂਦੀ ਆਂਟੀ ਰੋਟੀ ਦੇ ਬਾਅਦ। ਆ ਵੇਖੀ ਕੁੜੀ ਆਈ ਤੇ ਸਿਫਤ ਕਰ ਉਹਦੀ।
ਆਂਟੀ,
ਆ ਵੇਲਾ, ਆ ਵੇਲਾ, ਮੇਰੇ ਨ- ਜੋ ਮੈਂ ਖਾਣੀ ਉਹੋ ਹੀ ਭੁਜੀਆ ਲਿਆਈ ਓ।
ਚਾਹ ਤੇ ਭੁਜੀਆ।
ਕਿਰਨ ਪੁੱਤ, ਤੂੰ ਵੀ ਆਪਣੀ ਚਾਹ ਲੈ ਕੇ,
ਹਾਂਜੀ ਮੰਮੀ। ਹਾਂਜੀ, ਤੁਸੀਂ ਪੀਓ, ਕੋਈ ਗੱਲ ਨਹੀਂ, ਮੈਂ ਲੈ ਆਨੀ ਆ।
ਲੈ ਹਾਂ, ਲੈ ਆ ਪੁੱਤ, ਤੂੰ ਇਕੱਠੇ ਪੀਣੀ ਚਾਹ ਆਪਾਂ। ਜਾ ਲੈ ਕੇ ਆ।
ਮੇਰੀ ਗੱਲ, ਚਾਹ ਲੈ ਕੇ ਸਾਡੇ ਨਾਲ ਬਹਿ ਕੇ ਪੀ ਚਾਹ।
ਚਾ ਸ਼ਾਬਾਸ਼, ਬਹੁਤ ਵਧੀਆ ਪੁੱਤ, ਤੇਰੇ ਵਰਗੀਆਂ ਨੂੰਹਾਂ ਤੇ ਰੱਬ ਸਭ ਨੂੰ ਦਵੇ।
ਰਾਜ, ਜੇ ਅੱਜ ਤੁਸੀਂ ਨਾ ਨਾ ਆਉਂਦੇ ਤੇ ਮੈਂ ਇਹ ਅਮੀਰੀ ਤੇ ਇਸ ਗਰੀਬੀ ਦੇ ਵਿੱਚ ਨਾ ਭੇਦਭਾਵ, ਫਰਕ, ਇਹੀ ਸਭ ਕੁਝ ਕਰੀ ਜਾਣਾ ਸੀਗਾ। ਪਰ ਅੱਜ ਮੈਂ ਦੇਖ ਲਿਆ ਕਿ ਹਰ ਚੀਜ਼ ਪੈਸੇ ਨਾਲ ਤੇ ਅਮੀਰੀ ਨਾਲ ਨਹੀਂ ਤੁਲਦੀ।
ਕਿਰਨ ਗਰੀਬ ਏ, ਗਰੀਬ ਘਰ ਦੀ ਏ, ਪਰ ਇਹਦਾ ਦਿਲ ਬੜਾ ਚੰਗਾ।
ਦਿਲ ਬਹੁਤ ਚੰਗਾ।
ਨਹੀਂ, ਹੁਣ ਮੈਂ ਕਿਰਨ ਨੂੰ ਸਭ ਤੋਂ ਉੱਚਾ ਅਹੁਦਾ ਦਿਆਂਗੀ ਤੇ ਮੈਨੂੰ ਕਿਸੇ ਚੀਜ਼ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਕੱਪੜਿਆਂ ਕੁਪੜਿਆਂ ਦੇ ਨਾਲ ਕੁਛ ਨਹੀਂ। ਵਾਹਿਗੁਰੂ ਨੇ ਦਿੱਤਾ ਸਾਡੇ ਘਰ ਸਭ ਕੁਛ ਹੈਗਾ। ਤੇ
ਸ਼ੁਕਰ ਹੈ ਤੁਹਾਨੂੰ ਵੀ ਸਭ ਕੁਝ ਸਮਝ ਲੱਗ ਗਈ।
ਤੂੰ ਮੇਰੀ ਅੱਖਾਂ ਖੋਲਤੀਆਂ, thank you.
ਗਰੀਬ ਅਮੀਰ ਕੋਈ ਨਹੀਂ ਹੁੰਦਾ, ਦਿਲ ਅਮੀਰ ਹੋਣਾ ਚਾਹੀਦਾ।
ਸਹੀ ਗੱਲ ਆ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਆ ਜਾਓ ਰਿੰਪੀ। ਤੇ ਅੱਜ ਦੀ ਸਟੋਰੀ ਤੁਹਾਨੂੰ ਪਤਾ ਲੱਗ ਹੀ ਗਈ ਹੋਣੀ ਆ, ਅਮੀਰ ਨੂੰ ਤੇ ਗਰੀਬ ਨੂੰ ਕਿਤਨਾ ਸੱਸ ਅਮੀਰ ਨੂੰਹ ਨੂੰ ਜ਼ਿਆਦਾ ਪਿਆਰ ਤੇ ਗਰੀਬ ਨੂੰਹ ਨੂੰ ਘੱਟ ਪਿਆਰ ਕਰਦੀ ਆ, ਕਿਉਂਕਿ ਉਹਦੇ ਪੇਕਿਓਂ ਬੜਾ ਹੀ ਕੁਛ ਆਇਆ ਹੁੰਦਾ ਹਨਾ।
ਬਿਲਕੁਲ ਜੀ, ਬਿਲਕੁਲ। ਬਾਕੀ ਇਹ ਹੈ ਵੀ ਏ, ਕਿਉਂਕਿ ਜਦੋਂ ਅਸੀਂ ਚੀਜ਼ ਕਿਰਨ, ਜਦੋਂ ਅਸੀਂ ਚੀਜ਼ਾਂ ਅੱਗੇ ਰੱਖ ਦਿੰਦੇ ਹਾਂ ਨਾ, ਉਹ ਵੇਖ ਕੇ ਨੈਚੁਰਲੀ ਬੰਦਾ ਕਿਸੇ ਥੋੜ੍ਹੀ ਦੇਰ ਵਾਸਤੇ ਉਹ ਹੋ ਜਾਂਦਾ।
ਕਿ ਤੁਹਾਨੂੰ ਕੀ ਲੱਗਦਾ, ਇਹ ਭੇਦਭਾਵ ਰੱਖਣਾ ਚਾਹੀਦਾ? ਉਹ ਜੀ ਚਕਾਚੌਂਧ ਹੁੰਦੀ ਨਾ, ਉਹ
ਲਾਲਚ ਜੀ ਆ ਜਾਂਦੀ ਹੈ ਬਸ।
ਹੂੰ।
'ਚ ਅੰਨਾ ਹੋ ਜਾਂਦਾ ਬੰਦਾ।
ਹਾਂ,
ਤੇ ਤੁਹਾਨੂੰ ਕੀ ਲੱਗਦਾ ਵਾ ਕਿ ਇਸ ਤਰ੍ਹਾਂ ਹੋਣਾ ਚਾਹੀਦਾ ਵਾ, ਨੂੰਹਾਂ ਬਰਾਬਰ ਹੋਣੀਆਂ ਚਾਹੀਦੀਆਂ ਕਿ ਇਸ ਤਰ੍ਹਾਂ ਭੇਦਭਾਵ ਕਰਨਾ ਚਾਹੀਦਾ ਵਾ?
ਨਹੀਂ ਜੀ ਨਹੀਂ, ਨੂੰਹਾਂ ਬਰਾਬਰ ਦੇ ਹੋਣੀਆਂ ਚਾਹੀਦੀਆਂ ਜੇ, ਦੋਨਾਂ ਨੂੰ ਇੱਕੋ ਜਿਹਾ ਦਰਜਾ ਦੇਣਾ ਚਾਹੀਦਾ, ਚਾਹੇ ਉਹ ਅਮੀਰ ਘਰ ਦੀ, ਚਾਹੇ ਉਹ ਗਰੀਬ ਘਰ ਦੀ। ਗਰੀਬ ਘਰ ਦੀ ਤੇ ਫਿਰ ਕੀ ਹੋ ਗਿਆ, ਕਹਿੰਦੇ ਸਮਾਂ ਦੀ ਗਰੀਬ ਘਰ ਜਿਹੜੀਆਂ ਹੁੰਦੀਆਂ ਜੀ, ਉਹ ਇੱਜ਼ਤ ਜ਼ਿਆਦਾ ਕਰਦੀਆਂ ਜੇ।
ਜ਼ਿਆਦੀ ਮਦਦ ਕਰੋ ਦੀ।
ਕਿਉਂਕਿ ਜਦੋਂ ਗਰੀਬ ਘਰ ਦੀ ਤੁਸੀਂ ਵੇਖ ਕੇ ਹੀ ਲਿਆਂਦਾ, ਅਮੀਰ ਘਰੇ ਤੁਸੀਂ ਵੇਖ ਕੇ ਵਿਆਹ ਕੇ ਲਿਆਂਦਾ ਕਿ ਉਹਦਾ ਬੈਕਗ੍ਰਾਉਂਡ ਕਿਸ ਤਰ੍ਹਾਂ ਦਾ ਸੀਗਾ, ਉਹ ਗਰੀਬ ਆ ਕਿ ਉਹ ਅਮੀਰ ਆ।
ਬਿਲਕੁਲ ਸਹੀ।
ਉਦੋਂ ਕਿਉਂ ਨਹੀਂ ਤੁਸੀਂ ਸੋਚਿਆ? ਬਾਅਦ 'ਚ ਜੋ ਤਾਨੇ ਦੇਣ ਨਾਲੋਂ ਉਦੋਂ ਹੀ ਤੁਸੀਂ ਡਿਸੀਜਨ ਲੈ ਲੈਂਦੇ ਕਿ ਆਪਾਂ ਇੱਥੇ ਵਿਆਹ ਨਹੀਂ ਕਰਨਾ ਕਿਉਂਕਿ ਇਹ ਸਾਡੇ ਸਟੈਂਡਰਡ ਦੇ ਨਹੀਂ ਹੈਗੇ। ਬਾਅਦ 'ਚ ਉਹ ਵਿਚਾਰੀ ਨੂੰਹ ਨੂੰ ਵੀ ਨਾ ਸੁਣਨਾ ਪੈਂਦਾ। ਤੇ ਚਲੋ ਜੀ, ਜੇ ਤੁਹਾਨੂੰ ਸਾਡੀ ਛੋਟੀ ਜਿਹੀ ਸਟੋਰੀ, ਛੋਟਾ ਜਿਹਾ ਮੈਸੇਜ ਵਧੀਆ ਲੱਗਾ ਹੋਵੇ, ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਜੀ ਸ਼ੇਅਰ ਜ਼ਰੂਰ ਕਰਿਆ ਕਰੋ। ਬਸ ਜੀ,
ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਵਧੀਆ ਵਧੀਆ।
ਕੋਈ ਗੱਲ ਨਹੀਂ ਜੀ।
ਹਾਂਜੀ, ਵਧੀਆ ਵਧੀਆ ਕਰਿਆ ਕਰੋ, ਕਿਉਂਕਿ ਜਿਹੜੇ ਵੀ ਸਾਰੇ ਕਰੈਕਟਰ ਕਰਦੇ ਆ ਉਹ ਰੋਲ ਹੀ ਕਰਦੇ ਆ ਔਰ ਅਸਲੀ ਲਾਈਫ 'ਚ ਉਸ ਤਰ੍ਹਾਂ ਦੇ ਨਹੀਂ ਹੁੰਦੇ।
ਰੋਲ ਨਿਭਾਉਂਦੇ ਨੇ,
ਚਲੋ
ਉੱਦਾਂ ਦੇ ਨਹੀਂ ਹੁੰਦੇ।
ਚਲੋ, thank you ਜੀ।
ਜੀ, thank you so much.